ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 83ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਜੋਤੀ ਸਰੂਪ ਪੂਰਨ ਅਵਤਾਰ ਅਨੰਦਪੁਰ ਸਾਹਿਬ ਵਿਖੇ ਦੀਵਾਨ ਲਗਾਇਆ। ਬੇਮੁਖਾਂ ਨੇ ਇਕੱਤਰ ਹੋ ਭਾਈ ਮਨੀ ਸਿੰਘ ਜੀ ਨਾਲ ਬੜੇ ਸਖਤ ਬਚਨ ਕੀਤੇ ਗੁਰੂ ਪ੍ਰੀਖਿਆ ਦੇ ਅਜ਼ਮਾਇਸ਼ ਵਾਸਤੇ। ਗੁਰੂ ਨਾਨਕ ਨਿਰੰਕਾਰੀ ਦਾ ਸਾਰਾ ਹਾਲ ਮਾਲੂਮ ਹੈ। ਨੈਣਾ ਦੇਵੀ ਪਰਸਣ ਚੱਲਿਆ ਸੀ। ਗੁਰੂ ਨਾਨਕ ਜੀ ਤਪਾ ਰੂਪ ਧਾਰ ਕੇ ਪਰਮੇਸ਼ਵਰ ਦਾ ਭਜਨ ਸਿਮਰਨ ਔਰ ਤਪ ਕਰਦਾ ਸੀ। ਲਹਿਣਾ ਸੰਗਤ ਨੂੰ ਤਿਆਗ ਕੇ ਗੁਰੂ ਨਾਨਕ ਜੀ ਦੀ ਟਹਿਲ ਕਰਨ ਦੇ ਲਈ ਗੁਰੂ ਨਾਨਕ ਸਾਹਿਬ ਜੀ ਪਾਸ ਠਹਿਰ ਗਿਆ। ਇਸ ਰੋਜ਼ ਦੇਵੀ ਦੁਆਰੇ ਸੰਗਤ ਪਹੁੰਚਣੀ ਸੀ। ਉਸ ਰੋਜ਼ ਭਾਈ ਲਹਿਣੇ ਜੀ ਗੁਰੂ ਨਾਨਕ ਜੀ ਪਾਸ ਅਰਜ਼ ਕੀਤੀ ਔਰ ਇਹ ਵੀ ਕਿਹਾ, ਜੀ ਮੈਂ ਵੀ ਜਾਂਦਾ ਤਾਂ ਦੇਵੀ ਕਾ ਦਰਸ਼ਨ ਕਰ ਆਉਂਦਾ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਬੋਲੇ, ਸਿੱਖਾ, ਤੈਨੂੰ ਦੇਵੀ ਦਰਸ਼ਨ ਆਪ ਆਣ ਕੇ ਦੇਵਸੀ, ਜਾਂ ਅੰਮ੍ਰਿਤ ਵੇਲਾ ਹੋਇਆ ਤਾਂ ਦੇਵੀ ਗੁਰੂ ਜੀ ਦੇ ਲੰਗਰ ਦੀ ਸੇਵਾ ਕਰ ਰਹੀ ਹੈ। ਤਾਂ ਲਹਿਣੇ ਪੁੱਛਿਆ, ਕੌਣ ਹੈ ਔਰ ਕਿੱਥੋਂ ਆਈ ਹੈ? ਕਿਸੇ ਧਨੀ ਪੁਰਸ਼ ਦੀ ਇਸਤਰੀ ਹੈ ਤੂੰ? ਤਾਂ ਦੇਵੀ ਜੀ ਨੇ ਉੱਤਰ ਦਿਆ, ਸੰਤਾ, ਮੈਂ ਉਸ ਮਹਾਂਪੁਰਖ ਦੀ ਹਾਂ ਜਿਹੜਾ ਸੰਸਾਰ ਨੂੰ ਪਾਲਦਾ ਹੈ ਤੇ ਨਾਮ ਉਸ ਦਾ ਬੇਅੰਤ ਹੈ। ਨਾਨਕ ਜੀ ਮੇਰਾ ਸਰੂਪ ਹੈ ਔਰ ਮੇਰੇ ਗੁਰੂ ਹੈ। ਰੋਜ਼ ਇਸੇ ਤਰ੍ਹਾਂ ਸੇਵਾ ਟਹਿਲ ਕਰਦੀ ਹਾਂ ਤੇ ਲੋਕਾਂ ਦੀਆਂ ਸੁੱਖਣਾਂ ਮੇਰੇ ਪਾਸੋਂ ਹਾਸਲ ਹੋਂਦੀਆਂ ਹਨ। ਤੇਰੇ ਤੇ ਗੁਰੂ ਨਾਨਕ ਜੀ ਦੀ ਕਿਰਪਾ ਪਈ ਹੈ ਤਾਂ ਤੈਨੂੰ ਮੇਰਾ ਦਰਸ਼ਨ ਹੋਇਆ ਏ। ਹੇ ਸੰਤਾ, ਸ੍ਰੀ ਗੁਰੂ ਨਾਨਕ ਜੀ ਦੇ ਅੰਗ ਸੰਗ ਮੈਂ ਹਰ ਵੇਲੇ ਰਹਿੰਦੀ ਹਾਂ। ਤੁਸੀਂ ਇਹ ਵੀ ਕਹਿੰਦੇ ਹੋ ਸ੍ਰੀ ਗੁਰੂ ਨਾਨਕ ਜੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੇਵੀ ਸਿਮਰਨ ਕੀਤੀ ਹੈ, ਫਿਰ ਦੇਵੀ ਸਿੱਧ ਕੀਤੀ ਹੈ। ਗੁਰੂ ਕਲਗੀਧਰ ਦਰਬਾਰ ਵਿਖੇ ਬੈਠਦਿਆਂ ਹੁਕਮ ਕੀਤਾ, ਭਾਈ ਮਨੀ ਸਿੰਘ ਜੀ ਕੋ ਬੁਲਾਇਆ। ਗੁਰੂ ਅੰਤਰਜਾਮੀ ਘਟ ਘਟ ਕੇ ਜਾਣਨ ਹਾਰੇ। ਪੁੱਛਿਆ, ਸੰਗਤ ਦੇ ਮਨ ਵਿਖੇ ਕਿਆ ਭਰਮ ਉਪਜਿਆ ਹੈ? ਤਾਂ ਸਿੱਖਾਂ ਬੇਨਤੀ ਕਰੀ, ਜੀ ਆਪਣੀ ਅਵਤਾਰ ਕਲਾ ਦਿਖਾਓ। ਗੁਰੂ ਜੀ ਸ਼ਬਦ ਕੀਤਾ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ। ਸਾਰੀ ਪੌੜੀ ਪੜ੍ਹੀ। ਗੁਰੂ ਸੱਚੇ ਪਾਤਸ਼ਾਹ ਭੋਗ ਪਾ ਹੁਕਮ ਦਿੱਤਾ, ਸਭ ਸੰਗਤ ਖਾਲਸਾ ਫਤਿਹ ਵਾਹਿਗੁਰੂ ਜੀ ਕੋ ਬੁਲਾਓ।
ਉਸੇ ਵਕਤ ਵਿਸ਼ਨੂੰ, ਸ਼ਿਵ, ਬ੍ਰਹਮਾ, ਇੰਦਰ ਹੋਰ ਦੇਵਤੇ ਆਣ ਸਭ ਹਾਜ਼ਰ ਹੋਏ। ਜਿਹੜੇ ਗੁਰੂ ਤੋਂ ਬੇਮੁਖ ਸੇ, ਉਹਨਾਂ ਦੇਵਤਿਆਂ ਪਾਸ ਗੁਰੂ ਜੀ ਕਾ ਮਾਨ ਰੱਖ ਕੇ ਕਹਿਣ ਲੱਗੇ, ਦੇਖੋ ਜੀ, ਗੋਬਿੰਦ ਸਿੰਘ ਨੇ ਐਸੀ ਰਾਜ ਗੱਦੀ ਕੀਤੀ ਹੈ, ਕਮੀਨੇ ਲੋਕਾਂ ਪਾਸੋਂ ਤੁਰਕ ਮਰਵਾਏ ਹਨ। ਪਹਿਲਾਂ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਛਤਰੀ ਬਣਾ ਕੇ ਸ੍ਰੀ ਸਾਹਿਬ ਪਕੜਾਏ ਕੇ ਕਹਿਣੇ ਲੱਗੇ, ਕੱਛ ਕਿਰਪਾਨ ਦੀ ਰਹਿਤ ਵਾਲਾ 1000 ਤੁਰਕ ਨੂੰ ਇੱਕ ਸਿੰਘ ਜਿੱਤੇਗਾ। ਬਾਬੇ ਨਾਨਕ ਕਿਸੇ ਸਾਥ ਜੰਗ ਨਹੀਂ ਕੀਤਾ, ਤੁਸੀਂ ਦੇਵਤੇ ਇਸ ਦੀ ਸੰਗਤ ਕਰਦੇ ਹੋ। guru gobind singh ji ਬੜਾ ਭਾਰੀ ਜ਼ੁਲਮ ਕਰਦੇ ਹਨ। ਚੁਗੱਤਿਆਂ ਦੀ ਬਾਦਸ਼ਾਹੀ ਚਾਰ ਕੁੰਟ ਵਿਖੇ ਹੈ, ਸਭ ਗਰਦ ਨਾਲ ਰਲਾ ਛੱਡੀ ਹੈ ਸੂ। ਦੇਵਤਿਆਂ ਕਹਿਆ, ਅਸੀਂ ਤਾਂ ਗੁਰੂ ਜੀ ਦੇ ਹੁਕਮ ਵਿੱਚ ਰਹਿਣੇ ਹਾਂ। ਅੰਮ੍ਰਿਤ ਵੇਲੇ ਅਕਾਲ ਪੁਰਖ ਜੀ ਪਾਸ ਬੈਕੁੰਠ ਵਿਖੇ ਗੁਰੂ ਨਾਨਕ ਜੀ ਕੀ ਬਾਣੀ ਜਪਜੀ ਆਦਿ ਪੜ੍ਹਨੇ ਕੀ ਸਾਨੂੰ ਆਗਿਆ ਹੈ। ਸੰਧਿਆ ਸਮੇਂ guru gobind singh ji ਦੀਵਾਨ ਵਿਖੇ ਅਸੀਂ ਹਾਜ਼ਰ ਹੋਏ ਕਰ ਰਹਿਰਾਸ ਸੁਣਦੇ ਹਾਂ। ਜੋ ਕੋਈ ਦੇਵੀ ਦੇਵਤਾ ਰੋਜ਼ ਦੀਵਾਨ ਵਿੱਚ ਹਾਜ਼ਰ ਹੋਏ ਕਰ ਰਹਿਰਾਸ ਕਾ ਪਾਠ ਨਾ ਸਰਵਣ ਕਰੇ ਔਰ ਆਪ ਪਾਠ ਨਾ ਕਰੇ, ਉਸਦਾ ਦਰਗਾਹ ਵਿਖੇ ਮੂੰਹ ਕਾਲਾ ਹੁੰਦਾ ਹੈ ਔਰ ਅਕਾਲ ਪੁਰਖ ਦੇ ਹਜ਼ੂਰੋਂ ਉਹਨਾਂ ਨੂੰ ਤਾੜਨਾ ਹੋਤੀ ਹੈ ਔਰ ਉੱਥੇ ਬੈਠਣਾ ਵੀ ਨਹੀਂ ਮਿਲਦਾ। guru gobind singh ji ਦੇ ਪਾਸੋਂ ਡਰਦੇ ਹਰੀ ਹਰੀ ਕਰਦੇ ਹਾਂ। ਬੇਮੁਖ ਸੁਣਕਰ ਲਾਜ਼ਮ ਹੋ ਗਏ, ਬੋਲਣ ਯੋਗ ਨਾ ਰਹੇ। ਦੇਵਤੇ ਕਹਿਣ ਲੱਗੇ, guru gobind singh ji ਬੇਅੰਤ ਹੈ, ਜਿਸ ਕੀ ਸੰਗਤ ਕਰਕੇ ਤੁਸਾਂ ਸਾਡਾ ਸਭ ਦੇਵਤਿਆਂ ਦਾ ਦਰਸ਼ਨ ਕੀਤਾ ਹੈ। ਅੱਠੇ ਦੇਵੀਆਂ ਰੋਜ਼ ਸ੍ਰੀ guru gobind singh ji ਦੇ ਹਜ਼ੂਰ ਵਿੱਚ ਆਰਤੀਆਂ ਕਰਦੀਆਂ ਹਨ। ਅਵਤਾਰ ਸ੍ਰੀ guru gobind singh ji ਕਾ ਅਪਰ ਅਪਾਰ ਹੈ। ਅਵਤਾਰਾਂ ਦੀ ਕਿਸੇ ਜਿਉ ਸਾਥ ਈਰਖਾ ਨਹੀਂ ਹੋਤੀ। ਧਰਮ ਕੀ ਗਿਲਾਨੀ ਦੇਖਤੇ ਹੈਂ ਤਉ ਜ਼ੁਲਮੀ ਕੋ ਮਾਰਤੇ ਹੈਂ। ਸੰਤਾਂ ਭਗਤਾਂ ਕੀ ਰੱਖਿਆ ਕਰਦੇ ਹਨ। ਔਰੰਗਾ ਪਿੱਛੇ ਦੁਰਯੋਧਨ ਕੇ ਜਨਮ ਸੀ, ਉਸ ਕਾ ਹੰਕਾਰ ਦੂਰ ਕਰਨ ਵਾਸਤੇ ਕ੍ਰਿਸ਼ਨ ਜੀ ਅਵਤਾਰ ਧਾਰਿਆ ਸੀ। guru gobind singh ji ਪਤਿਤ ਪਾਵਨ ਪੂਰਨ ਅਵਤਾਰ ਹੋ ਗਏ। ਸੰਗਤ ਨੇ ਅਰਜ਼ ਕਰੀ, ਜੀ ਤੁਸੀਂ ਮਜ਼ਹਬੀ ਸਿੰਘਾਂ ਕੋ ਦੀਵਾਨ ਵਿਖੇ ਆਦਰ ਕਰਕੇ ਬਿਠਾਉਂਦੇ ਹੋ ਜੀ, ਇਸ ਵਿੱਚ ਹਿੰਦੂ ਬੁਰਾ ਮੰਨਦੇ ਹਨ ਜੀ। ਗੁਰੂ ਜੀ ਬਚਨ ਕੀਤਾ, ਸ਼੍ਰੀ ਮੁਖਬਾਕ, ਜਲ ਕਹਾ ਥਲ ਕਹਾ ਗਗਨ ਕੇ ਗਉਨ ਕਹਾ, ਕਾਲ ਕੇ ਬਨਾਏ ਸਭ ਕਾਲ ਹੀ ਚਬਾਏ ਕੇ।
मज़हबी का आहार ਔਰ ਰਹਿਤ ਸਿੰਘਾਂ ਜੈਸੀ ਹੈ। ਹੇ ਸਿੰਘੋ, ਐਸਾ ਸਮਾਂ ਆਵੇਗਾ, ਪਸ਼ੂਆਂ ਦੇ ਆਹਾਰ ਖਾਣੇ ਵਾਲੇ ਸਾਥ ਹਿੰਦੂ ਰਲ ਕੇ ਬੈਠਣਗੇ ਔਰ ਸ਼ਰਮ ਨੂੰ ਤਿਆਗ ਦੇਵਣਗੇ। ਹੇ ਸਿੱਖੋ, ਹਿੰਦੂ ਕੱਚੇ ਕਮਲੇ ਹਨ, ਤੁਸੀਂ ਇਹਨਾਂ ਦੀ ਕੁਛ ਨਾ ਸੁਣੋ, ਤੁਸੀਂ ਸਿੰਘ ਸਜੇ ਰਹੋ। ਸ਼੍ਰੀ ਮੁਖਵਾਕ ਜਪ ਸ਼ਬਦ ਗੁਰੂ ਜੀ ਕਿਹਾ, ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਹੇ ਸਿੱਖੋ, ਜਿਸ ਪ੍ਰਕਾਰ ਈਸਾਈਆਂ ਦੇ ਨਾਲ ਰਲ ਮਿਲ ਕੇ ਸਾਰੇ ਹਿੰਦੂ ਵਰਤਦੇ ਔਰ ਬੈਠਦੇ ਹਨ, ਉਸੀ ਪ੍ਰਕਾਰ ਮਜ਼ਹਬੀਆਂ ਸਾਥ ਬੈਠਣੇ ਸੇ ਦੋਸ਼ ਨਹੀਂ ਹੋਗਾ। ਹੇ ਪਿਆਰਿਓ, ਤੁਸੀਂ ਜਿਤਨੇ ਅਸਾਡੇ ਪਾਸ ਹੋ, ਸਿੱਖ ਸਿੰਘ, ਵਿਹੰਗਮ ਨਿਹੰਗ, ਪ੍ਰੇਮੀ ਨੇਮੀ, ਸੰਤ ਸਾਧ, ਗ੍ਰਹਿਸਤੀ ਕਿਰਤੀ, ਸ਼ਾਹੂਕਾਰ ਆਦਿਕ ਹੋ, ਸੋ ਸਗਰੇ ਹੀ ਦੇਵਤਿਆਂ ਕੇ ਅਵਤਾਰ ਹੋ। ਜਿਹੜੇ ਮਨੁੱਖ ਜਨਮ ਸੇ ਪੁੰਨ ਮਨੁੱਖਾ ਜਨਮ ਪਾਉਂਦੇ ਹਨ, ਉਹ ਵੱਡੇ ਪੁੰਨਾਂ ਕਰਕੇ ਪਾਉਂਦੇ ਹਨ ਔਰ ਵਿਦਿਆਵਾਨ ਵੀ ਹੁੰਦੇ ਹਨ। ਪਰੰਤੂ ਹੰਕਾਰੀ ਮਾਨੀ ਜਿਹੜੇ ਪਸ਼ੂਆਂ ਦੀ ਥਾਂ ਮਨੁੱਖ ਜਨਮ ਪ੍ਰਾਪਤ ਕਰਦੇ ਹਨ, ਉਹ ਠੱਗ, ਚੋਰ, ਜੁਆਰੀਏ, ਜੀਵਘਾਤੀ, ਵਿਸ਼ਵਾਸਘਾਤੀ, ਵਿੱਦਿਆ ਤੇ ਹੀਣ ਔਰ ਮਲੀਨ ਅੰਗਹੀਣ, ਬੋਧ, ਗੁਰੂ ਧਰਮ, ਪੁੰਨ ਦਾਨ, ਭਜਨ, ਇਸ਼ਨਾਨ, ਜਸ ਇਤਨੀਆਂ ਕਰਮਾਂ ਥੀ ਬੇਮੁਖ ਰਹਿੰਦੇ ਹਨ। ਹੇ ਸਿੱਖੋ, ਜੋ ਸ੍ਰੀ ਗੁਰੂ ਨਾਨਕ ਸਾਹਿਬ ਜੀ ਕੇ ਇਸ਼ਟ ਸ਼ਬਦ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰ ਪ੍ਰਤੀਤ ਭਰੋਸਾ ਰੱਖਣਗੇ, ਉਹਨਾਂ ਦੇ ਤਾਈਂ ਦੇਵਤਿਆਂ ਦੇ ਅਵਤਾਰ ਕਰਕੇ ਜਾਣੋ। ਬਿਨਾਂ ਦੇਵ ਬੁੱਧ ਤੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਰਸ ਨਹੀਂ ਪ੍ਰਾਪਤ ਹੁੰਦਾ। ਇਸ ਪ੍ਰਕਾਰ ਸ੍ਰੀ ਸਤਿਗੁਰੂ ਜੀ ਦੇ ਉਪਦੇਸ਼ ਸ਼ੁੱਧ ਸਰਬਣ ਕਰਕੇ ਸਮੂਹ ਸੰਗਤਾਂ ਦੇ ਹਿਰਦੇ ਸ਼ੁੱਧ ਹੋਏ ਗਏ ਔਰ ਸ੍ਰੀ ਗੁਰੂ ਜੀ ਕੀ ਚਰਨੀ ਲੱਗੇ, ਤਾਂ ਗੁਰੂ ਪ੍ਰਸੰਨ ਹੋਏ ਕਰ ਹੁਕਮ ਕੀਤਾ, ਜੋ ਜਪ ਤਪ ਧਾਰ ਕੇ ਮੰਗੋਗੇ, ਗੁਰੂ ਕੇ ਘਰੋਂ ਸੋ ਕਾਈ ਕਮੀ ਨਹੀਂ ਹੈ, ਸਭ ਕੁਛ ਮਿਲੇਗਾ। ਗੁਰੂ ਕੋ ਹਾਥ ਜੋੜ ਕਰ ਬੇਨਤੀ ਕਰੋ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਅਸਾਡੇ ਕੰਨ ਬਹੁਤ ਹੋਣ ਜੀ, ਜਿਸ ਕਰਕੇ ਅਸੀਂ ਗੁਰੂ ਜਪ ਸਰਬਨ ਕਰੀਏ। ਅੰਤਰਜਾਮੀ ਸ੍ਰੀ ਗੁਰੂ ਜੀ, ਆਪ ਕਿਰਪਾ ਕਰਕੇ ਦਾਨ ਦੇਵੋ, ਅਸੀਂ ਬਹੁਤਾ ਜਿਹਵਾ ਕਰਕੇ ਤੇਰਾ ਨਾਮ ਜਪੀਏ। ਖੋਟੀ ਸੰਗਤ ਦਾ ਤਿਆਗ ਹੋਵੇ, ਜੋ ਮੰਦ ਕਰਮਾਂ ਥੀ ਬਚ ਕਰ ਅਕਾਲ ਪੁਰਖ ਕੀ ਯਾਦ ਲਈ ਮਨ ਨੂੰ ਵਸ ਕਰੀਏ। ਹੇ ਸੰਤੋ, ਝੂਠੇ ਸਗਲ ਪਸਾਰੇ ਹਰੀ ਕੇ ਨਾਮ ਬਿਨਾ, ਹੇ ਸਿੱਖੋ, ਸੰਤੋ, ਭਗਤੋ ਜੀ, ਸ੍ਰੀ ਗੁਰੂ ਨਾਨਕ ਸਾਹਿਬ ਜੀ ਮੱਕੇ ਮਦੀਨੇ ਵਿਖੇ ਗਏ ਹੈ, ਲੰਗਰ ਚਲਾਉਂਦੇ ਹੈ, ਗੁਰਦੁਆਰੇ ਸਾਜੇ ਹੈ ਔਰ ਉਹ ਅਸਥਾਨ ਪ੍ਰਗਟ ਕਰਾਂਗੇ ਜਿਸ ਪਰ ਸੰਗਤ ਨਿਵਾਸ ਕਰੇਗੀ। ਜਿਸ ਸਮੇਂ ਗੁਰੂ ਨਾਨਕ ਸਾਹਿਬ ਜੀ ਖਰਾ ਸੌਦਾ ਕੀਆ ਸੀ, ਉਸ ਸਮੇਂ ਇਹ ਬਚਨ ਕੀਤਾ ਸੀ ਕਿ ਸਮਾਂ ਪਾਏ ਕਰ ਦੇਗਾਂ ਚੱਲਣਗੀਆਂ, ਅਰਦਾਸਾਂ ਹੋਣਗੀਆਂ। ਹੁਕਮ ਹੁਆ, ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲੂ ਸਦਾ ਸੁਖੀ ਨਾਨਕ ਸਿਮਰਨ ਏਕ। ਆਗੇ ਸਾਖੀ 84ਵੀਂ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਸ੍ਰੀ ਗੁਰੂ ਗੋਬਿੰਦ ਸਿੰਘ ਪੰਥ ਕਾ ਬਾਲੀ ਜਗਤ ਗੁਰੂ ਦਸਵਾਂ ਪਾਤਸ਼ਾਹ ਬਰਨਾਲੇ ਵਿਖੇ ਦਰਬਾਰ ਲਗਾ ਦਿਆ। ਸੰਗਤਾਂ ਬੇਅੰਤ ਗੁਰੂ ਜੀ ਕੇ ਪਾਸ ਆਈਆਂ, ਚਾਰੋਂ ਓਰ ਸੇ ਇਕੱਤਰ ਹੋਕਰ ਲੱਗੇ ਮੱਥਾ ਟੇਕਣ। ਸ੍ਰੀ ਗੁਰੂ ਜੀ ਨੇ ਸ੍ਰੀ ਮੁਖਵਾਕ ਸ਼ਬਦ ਉਚਾਰਨ ਕੀਤਾ। ਕਰੋ ਬੇਨਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟੇ ਚਲੋ ਹਰੇ ਲਾਹਾ, ਆਗੇ ਬਸਨੂ ਸਹੇਲਾ। ਔਧ ਕਟੈ ਦਿਨਸ ਰੈਣਾਰੇ, ਮਨ ਗੁਰੂ ਮਿਲੇ ਕਾਜ ਸਵਾਰੇ। ਰਹਾਉ। ਇਹੋ ਸੰਸਾਰ ਬਿਕਾਰੂ, ਸੰਸੇ ਮਹਿ ਤਰਿਓ ਬ੍ਰਹਮ ਗਿਆਨੀ, ਜਿਸੇ ਜਗਾਏ ਪਿਆਵੇ ਇਹ ਰਸ ਅਖਤ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜੂ ਹਰੇ ਗੁਰੂ ਤੇ ਮਨੀ ਬਸੇਰਾ, ਨਿਜ ਘਰੇ ਮਹਲੋ ਪਾਵੋ ਸੁਖ ਸਹਜੇ, ਬਹੁਰੀ ਨਾ ਹੋਏਗੇ ਫੇਰਾ। ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਏਹਾ ਸੁਖ ਹਮਾਰੇ, ਮੋਕੋ ਕਰੇ ਸੰਤਨ ਕੀ ਧੂਰੇ। ਤਾਂ ਸੰਗਤ ਬੇਨਤੀ ਕਰੀ ਜੀ, ਗਰੀਬ ਨਿਵਾਜ਼ ਗੁਰੂ ਜੀ, ਕਾਬਲ ਦੀ ਧਰਤੀ ਵਿਖੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਕੜਾਹ ਪ੍ਰਸ਼ਾਦ ਤੇ ਪੰਜਾ ਲੱਗਦਾ ਹੈ ਜੀ, ਸੋ ਉਹ ਕਿਸ ਮੰਤਰ ਦੀ ਸ਼ਕਤੀ ਹੈ ਜੀ? ਤਾਂ ਗੁਰੂ ਜੀ ਜਪਜੀ ਸਾਹਿਬ ਜੀ ਕਾ ਮੰਤਰ ਫਰਮਾਇਆ। ਜਪਜੀ ਸਾਹਿਬ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਕਾ ਸਾਰ ਹੈ, ਇਸ ਵਿੱਚ ਬਹੁਤ ਸ਼ਕਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਮੂਲ ਮੰਤਰ ਹੈ। ਜਿਸ ਵਕਤ ਜਪਜੀ ਸਾਹਿਬ ਜੀ ਕਾ ਪਾਠ ਕਰਕੇ ਅਰਦਾਸ ਸੋਧ ਕਰ ਮੱਥਾ ਟੇਕ ਕਰ ਬੇਨਤੀ ਕਰਦੇ ਹੈ, ਤਬ ਕੜਾਹ ਪ੍ਰਸ਼ਾਦ ਪਰ ਪੰਜਾ ਲੱਗਦਾ ਹੈ ਤੇ ਫੇਰ ਪ੍ਰਸ਼ਾਦ ਵਰਤਾਉਂਦੇ ਹੈ। ਜੇਕਰ ਪੰਜਾ ਨਾ ਲੱਗੇ ਤਾਂ ਕੜਾਹ ਪ੍ਰਸ਼ਾਦ ਕੁੱਕਰ ਆਦਿਕਾਂ ਕੋ ਪਾ ਦੇਵਦੇ ਹਾਂ। ਪੰਜਾ ਲੱਗਣੇ ਪਰ ਪ੍ਰਵਾਨ ਸਮਝਦੇ ਹੈ। ਉਹਨਾਂ ਨੂੰ ਇਸ ਬਾਤ ਪਰ ਬਹੁਤ ਨਿਸ਼ਚਾ ਹੈ। ਜੋ ਕਲਾ ਹੈ ਨਿਸ਼ਚੇ ਪਰ ਹੈ। ਜੋ ਜਪਜੀ ਸਾਹਿਬ ਕਾ ਪਾਠ ਨਿਸ਼ਚੇ ਕਰਕੇ ਰੋਜ਼ ਕਰੇਗਾ, ਇੱਕ ਮਨ ਹੋਇ ਕਰ ਉਹ ਜੀਵਨ ਮੁਕਤ ਹੋਵੇਗਾ। ਸ੍ਰੀ ਗੁਰੂ ਨਾਨਕ ਜੀ ਦੇ ਚਰਨਾਂ ਵਿਖੇ ਨਿਵਾਸ ਰਹੇਗਾ।
ਸਰਬ ਕਾਰਜ ਰਾਸ ਹੋਣਗੇ। ਇਸੇ ਵਾਸਤੇ ਗੁਰੂ ਕਾ ਹੁਕਮ ਹੈ, ਘਰ ਘਰ ਨਗਰ ਨਗਰ ਧਰਮਸ਼ਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ ਹੋਵੇਗਾ, ਉਸ ਜਗ੍ਹਾ ਪਰ ਮੈਂ ਨਿਵਾਸ ਕਰਾਂਗਾ। ਤਬ ਗੁਰੂ ਜੀ ਕੇ ਹਜ਼ੂਰ ਸਿੱਖਣੀਆਂ ਆਣ ਕਰ ਲੱਗੀਆਂ ਬੇਨਤੀ ਕਰਨ, ਹੇ ਗਰੀਬ ਨਿਵਾਜ਼ ਗੁਰੂ ਜੀ, ਬਾਲਾਂ ਨੂੰ ਮਾਤਾ ਨਿਕਲਦਾ ਹੈ, ਇਸ ਦਾ ਕੀ ਉਪਾਅ ਹੋਣਾ ਚਾਹੀਦਾ ਹੈ? ਜਿਸ ਰੋਜ਼ ਰਿਤੂ ਆਉਂਦੀ ਹੈ, ਇਸਤਰੀ ਰਹਿਤ ਨਹੀਂ ਰੱਖਦੀ। ਖਾਣ ਦੀ ਖੁੱਲ੍ਹ ਕਰ ਦੇਵਦੀਆਂ ਹੈ। ਜਦ ਬਾਲਕ ਮਾਤਾ ਦੇ ਗਰਭ ਵਿਖੇ ਪ੍ਰਵੇਸ਼ ਕਰਦਾ ਹੈ, ਇਸਤਰੀਆਂ ਉਸ ਵਕਤ ਪੱਥ ਕੁਪੱਥ ਖਾਣ ਕਾ ਪਰਹੇਜ਼ ਨਹੀਂ ਕਰਦੀਆਂ। ਹਰ ਨਾੜੀ ਕੇ ਸਾਥ ਰਸ ਮਿਲਕਰ ਸਰੀਰ ਖਰਾਬ ਹੋ ਜਾਂਦਾ ਹੈ। ਜਬ ਲੜਕਾ ਜਨਮਦਾ ਹੈ, ਇਸਤਰੀ ਬਹੁਤ ਦੁਖੀ ਹੁੰਦੀ ਹੈ, ਫਿਰ ਪ੍ਰਾਰਥਨਾ ਕਰਦੀ ਹੈ, ਫਿਰ ਜਲ ਇਸ ਜੀਵ ਦਾ ਸਾਥੀ ਬਣਦਾ ਹੈ, ਤਬ ਲੜਕਾ ਜਨਮਦਾ ਹੈ। ਜਬ ਇਸਤਰੀ ਰਿੱਤ ਦੇ ਸਮੇਂ ਖੱਟਾ ਨਾ ਖਾਏ, ਮਿੱਠਾ ਨਾ ਖਾਏ, ਰੁੱਖਾ ਅੰਨ ਨਾ ਖਾਏ, ਰਿੱਤ ਵਾਲੇ ਦਿਨ ਇਸ਼ਨਾਨ ਨਾ ਕਰੇ, ਸ਼ੀਸ਼ਾ ਨਹੀਂ ਦੇਖਣਾ, ਬਾਲਕ ਅੰਧਾ ਹੁੰਦਾ ਹੈ ਔਰ ਇਸ਼ਨਾਨ ਕਰਕੇ ਰੋਗੀ, ਅਧਰੰਗ ਜਾਂ ਲੂਲਾ ਲੰਗੜਾ ਹੋਤਾ ਹੈ, ਉਸਕਾ ਸਾਂਗ ਕਭੀ ਨਾ ਲਾਵੇ। ਇਸੇ ਪ੍ਰਕਾਰ ਗਰਭ ਰੋਗ ਲੜਕੇ ਕੋ ਹੋਤੇ ਹੈ। ਤੁਸੀਂ ਆਪਣੀ ਔਲਾਦ ਦੀ ਰੱਖਿਆ ਕਰੋ। ਜਬ ਇਹ ਸਾਰੇ ਸਵਾਦ ਇਕੱਠੇ ਹੁੰਦੇ ਹਨ, ਤਦ ਇਸੀ ਤਰ੍ਹਾਂ ਸ਼ੀਤਲਾ ਪ੍ਰਗਟ ਹੁੰਦੀ ਹੈ। ਜਬ ਹੋਵੇ ਗੁਰੂ ਕੇ ਮੰਤਰਾਂ ਸਾਥ ਇਸ਼ਨਾਨ ਕਰਾਵੋ, ਗੁਰੂ ਜੀ ਆਪ ਸਹਾਇਤਾ ਕਰਨਗੇ। ਭਰੋਸਾ ਰੱਖੋ, ਸਰਬ ਰੋਗ ਨਸ਼ਟ ਹੋਣਗੇ। ਜਦ ਕਿਸੇ ਦਾ ਬਾਲਕ ਮਰੇ ਤੇ ਉਹ ਇਸਤਰੀ ਗਮ ਕਰੇ, ਫਿਰ ਕਦੀ ਵੀ ਉਸ ਤਾਈਂ ਗਰਭ ਨਹੀਂ ਹੁੰਦਾ। ਜਿਸ ਪ੍ਰਕਾਰ ਹਰਨੀ ਦੇ ਹੁੰਦਿਆਂ ਅਰਥਾਤ ਦੇਖਦਿਆਂ ਬੱਚਾ ਮਰੇ ਤਾਂ ਉਹ ਫਿਰ ਕਦੀ ਵੀ ਨਹੀਂ ਸੂੰਦੀ। ਤਾਂ ਇਸਤਰੀਆਂ ਨੇ ਹੱਥ ਜੋੜ ਬੇਨਤੀ ਕਰੀ, ਹੇ ਗੁਰੂ ਜੀ, ਆਪਣਿਆਂ ਮੋਇਆਂ ਸਾਕਾਂ ਸਰਬੰਦੀਆਂ ਦੀ ਕਾਣ ਮੁਕਾਣ ਜਾਣੇ ਸੇ ਤੀਵੀਆਂ ਕੋ ਰੋਣੇ ਕਰਕੇ ਦਰਦ ਸ਼ੁਰੂ ਹੋਤਾ ਹੈ, ਸਾਡੇ ਦਿਲੋਂ ਗਮ ਨਹੀਂ ਦੂਰ ਹੁੰਦਾ। ਇੱਕ ਮਹੀਨਾ ਰੋਣ ਤੇ ਖਾਲੀ ਨਹੀਂ ਲੰਘਦਾ। ਭਾਈਚਾਰੇ ਦੀ ਧੀ ਭੈਣ ਲੈਣੀ ਦੇਣੀ ਹੋਈ ਰਹਿ ਨਹੀਂ ਆਉਂਦੀ। ਤਾਂ ਸਤਿਗੁਰੂ ਬਚਨ ਕੀਤਾ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਜੇਹਾ ਘਾਲੇ ਘੱਲਣਾ ਤੇਵੋ ਨਾ ਪਚਾਰੀਏ। ਕਿਸੀ ਕੋ ਰੋਣ ਜਾਈਏ, ਅੱਗੋਂ ਮੁਕਾਣ ਲਾਈਏ। ਉਹ ਵੀ ਉਡੀਕ ਰੱਖਦੇ ਹਨ, ਕੋਈ ਉਹਨਾਂ ਦਾ ਮਰੇ, ਅਸੀਂ ਵੀ ਰੋਏ ਕੇ ਮੁਕਾਣ ਲਾ ਦਈਏ।
ਇਹੋ ਜਿਹੀਆਂ ਬਿਸ਼ਗਣੀਆਂ ਭਾਜੀਆਂ ਫਿਰ ਦੇਣੀਆਂ ਪੈਂਦੀਆਂ ਹਨ। ਰੋਣਾ ਗਾਉਣਾ ਤੀਵੀਆਂ ਨੂੰ ਡਾਢਾ ਪਿਆਰਾ ਲੱਗਦਾ ਹੈ। ਤੁਸੀਂ ਜ਼ਬਾਨੀ ਦੁੱਖ ਸੁੱਖ ਪੁੱਛਿਆ ਕਰੋ, ਰੋਣੇ ਕਰਕੇ ਕੁਝ ਹਾਸਲ ਨਹੀਂ ਹੁੰਦਾ। ਅੱਖੀਆਂ ਵਿਖੇ ਦੇਖਣੇ ਵਾਲੀ ਜਲ ਕੀ ਬੂੰਦ ਹੈ, ਰੋਣੇ ਕੇ ਦਰੇਗ ਸਾਥ ਨਿਕਲ ਜਾਂਦੀ ਹੈ, ਫਿਰ ਹੱਥ ਨਹੀਂ ਆਉਂਦੀ। ਨਾਲੇ ਮਿੱਤਰ ਗਏ, ਨਾਲੇ ਨੇਤਰ ਗਏ, ਰੋਣੇ ਸੇ ਕੋਈ ਜੀਂਦਾ ਨਹੀਂ, ਤੁਸੀਂ ਨਾਮ ਜਪਿਆ ਕਰੋ। ਤਾਂ ਗੁਰੂ ਜੀ ਸ਼ਬਦ ਉਚਾਰਿਆ, ਗੋਂਡ ਮਹੱਲਾ ਪੰਜਵਾਂ, ਸਭ ਕਰਤ ਸਭ ਭੁਗਤਾ। ਰਹਾਉ। ਸੁਨਤੋ ਕਰਤਾ ਪੇਖਤ ਕਰਤਾ, ਅਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ, ਉਪਤੀ ਕਰਤਾ ਪਰਲੋ ਕਰਤਾ, ਵਿਆਪਤ ਕਰਤਾ ਅਲਿਪਤੋ ਕਰਤਾ, ਬਖਤੋ ਕਰਤਾ ਬੂਝਤ ਕਰਤਾ, ਆਵਤੋ ਕਰਤਾ ਜਾਤਬੋ ਵੀ ਕਰਤਾ, ਨਿਰਗੁਣ ਕਰਤਾ ਸਰਗੁਣ ਕਰਤਾ, ਗੁਰ ਪ੍ਰਸਾਦੇ ਨਾਨਕ ਸਮ ਦ੍ਰਿਸ਼ਟਾ। ਹੇ ਸਿੱਖੋ, ਸੰਤੋ, ਭਗਤੋ, ਗਿਆਨੀਓ, ਆਤਮਾ ਨਹੀਂ ਮਰਤਾ, ਸਦਾ ਹੀ ਅਮਰ ਜਾਣੋ, ਸੋ ਰੂਪ ਕਾ ਨਾਮ ਵੀ ਸੁਨੋ। ਸੰਗਤ ਬੇਨਤੀ ਕਰੀ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਸੰਸਾਰ ਸੰਸੇ ਸੇ ਮੋਹ ਹਟਾਈਏ, ਕਿਆ ਹੁਆ ਸੋ ਹੁਕਮ ਸੁਣਾਈਏ। ਆਗੇ ਸਾਖੀ 85ਵੀਂ, ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਗੁਰੂ ਕਰੁਣਾ ਸਾਗਰ ਜਗਤ ਉਜਾਗਰ ਸੂਦ ਸੁ ਨਾਗਰ ਮਹਾਰਤਨਾਗਰ ਪਰਮ ਗੰਭੀਰ ਜਗਤ ਤਾਰਕ ਭਗਤ ਅਵਤਾਰ ਦਸਵਾਂ ਪਾਤਸ਼ਾਹ ਸਤਿਗੁਰੂ ਜੀ ਗੋਬਿੰਦ ਸਿੰਘ ਜੀ ਸਾਹਿਬ ਖਾਲਸਾ ਪੰਥ ਕਾ ਬਾਲੀ ਸੋਢੀ ਪਾਤਸ਼ਾਹ ਮੰਡੀ ਪਹਾੜ ਵਿਖੇ ਅੰਤਰਜਾਮੀ ਅਕਾਲ ਪੁਰਖ ਜੀ ਨੇ ਦੀਵਾਨ ਲਗਾਇਆ। ਦੂਰੋਂ ਦੂਰੋਂ ਦੇਸਾਂ ਦੇਸਾਂਤਰਾਂ ਦੀਆਂ ਸੰਗਤਾਂ ਆਈਆਂ। ਗੁਰੂ ਜੀ ਦੀਵਾਨ ਲਗਾਇਆ ਔਰ ਸਰਬਤ ਕੋ ਲੱਗੇ ਦਰਸ਼ਨ ਦੇਣ ਔਰ ਸੰਗਤਾਂ ਨਿਹਾਲ ਹੋਵਤੀਆਂ। ਸੱਚੇ ਪਾਤਸ਼ਾਹ ਸ਼ਬਦ ਉਚਾਰਿਆ, ਰੱਖੇ ਰਾਖਣਹਾਰ ਆਪੇ ਉਬਾਰਨ, ਗੁਰੂ ਕੀ ਪੈਰੀ ਪਾਏ ਕਾਜ ਸਵਾਰਨ, ਹੋਆ ਆਪੇ ਦਿਆਲੂ ਮਨੁ ਨ ਵਿਸਾਰਨ, ਸਾਧ ਜਨਾਂ ਕੇ ਸੰਗੇ ਭਵਜਲ ਤਾਰਨ, ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਰਾਨ, ਤਿਸੁ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਜਿਸੁ ਸਿਮਰਤ ਸੁਖੇ ਹੋਏ ਸਗਲੇ ਦੁਖ ਜਾਏ। ਨਗਰੀ ਦੇ ਲੋਕਾਂ ਨੇ ਸ੍ਰੀ ਗੁਰੂ ਜੀ ਅੱਗੇ ਹੱਥ ਜੋੜ ਬੇਨਤੀ ਕਰੀ, ਸਾਡੇ ਲੋਕ ਮਰਦੇ ਹੈ, ਅਕਾਲ ਮ੍ਰਿਤਕ ਸਾਥ ਅਬਗਤੀ ਜਾਂਦੇ ਹੈ, ਜੋ ਲੜਕਾ ਲੜਕੀ ਮਰਤੀ ਹੈ, ਉਹ ਵੀ ਪ੍ਰਸੂਤ ਸਮੇਂ ਹੀ ਹੈ। ਹੇ ਗੁਰੂ ਜੀ, ਅਸੀਂ ਕੀ ਕਰੀਏ? ਚੁੜੇਲਾਂ ਤੇ ਪ੍ਰੇਤ ਅਸਾਡਾ ਖਹਿੜਾ ਨਹੀਂ ਛੱਡਦੇ ਹਨ ਜੀ। ਕੋਈ ਮੁਕਤ ਉਪਾਈ ਗਿਲਾਈ ਛੋਡੋ ਜੀ, ਜਿਸ ਕਰਕੇ ਸਾਡੀ ਗਤੀ ਹੋਵੇ। ਤਾਂ ਗੁਰੂ ਜਾਣੀ ਜਾਣ ਬਚਨ ਕੀਤਾ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਤਰਾਂ ਨੂੰ ਪੜ੍ਹ ਕੇ ਵਿਆਹ ਦਾ ਸ਼ੁਭ ਕਾਰਜ ਕਰੋ। ਜਿਹੜੀ ਲਾੜੀ ਵਿਧਵਾ ਹੋਏ ਜਾਵੇ, ਉਸ ਕੋ ਸਰਬੱਤਰ ਮਿਲਕਰ ਪੁੱਛੋ, ਤੇਰੇ ਜੋ ਮਨ ਵਿਖੇ ਹੋਵੇ ਸੋ ਸਮਝਾਈ ਦੇ। ਜੋ ਤੇਰਾ ਮਨ ਟਿਕਿਆ ਰਹਿਸੇ ਤਾਂ ਵੀ ਕਹਿ ਸੁਣਾਏ, ਜੋ ਤੇਰਾ ਮਨ ਕਾ ਟਿਕਿਆ ਰਹਿਣੇ ਵਾਲਾ ਹੋਵੇ ਤਾਂ ਵੀ ਬਤਾਈ ਦੇ। ਜੇ ਉਹ ਬਚਨ ਕਰੇ ਕਿ ਮੇਰਾ ਮਨ ਟਿਕਿਆ ਰਹਿਣੇ ਵਾਲਾ ਨਹੀਂ ਭਾਸਦਾ, ਉਸਕੇ ਕਹੇ ਪਰ ਉਸ ਕੋ ਹੋਰ ਪਤੀ ਕਰ ਦੇਣਾ। ਇਸ ਕਾਰਜ ਕਰਨੇ ਸੇ ਜੋ ਮਨੀ ਕਰੇਗਾ, ਵਿਧਵਾ ਕਾ ਦੋਸ਼ੀ ਹੈ, ਪਾਪ ਉਸਕੋ ਲੱਗੇਗਾ। ਵਿਧਵਾ ਕੇ ਦਰਸ਼ਨ ਕਰਨੇ ਕਰਕੇ ਹੀ ਪਾਪ ਲੱਗਦਾ ਹੈ, ਕਿਉਂਕਿ ਉਸਦਾ ਮਨ ਸਥਿਤ ਨਹੀਂ ਰਹਿੰਦਾ, ਦਸਾਂ ਵਿਕਾਰਾਂ ਕੀ ਤਰਫ ਦੌੜਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕਾ ਹੁਕਮ ਹੈ, ਇਸਤਰੀ ਅਮਾਨ, ਪੈਸਾ ਗੁਜਰਾਨ, ਪੁੱਤਰ ਨਿਸ਼ਾਨ, ਇਸਤਰੀ ਕਾ ਪਤੀ ਹੈ ਅਮਾਨ। ਜਿਹੜਾ ਅਕਾਲ ਮ੍ਰਿਤ ਮਰੇ, ਤੁਸੀਂ ਪੰਜ ਪਾਠ ਜਪਜੀ ਸਾਹਿਬ ਜੀ ਕੇ ਕਰਕੇ ਸੰਸਕਾਰ ਕਰੋ, ਲਾਵਾਂ ਗੁਰੂ ਕੀਆਂ ਪੜ੍ਹੋ, ਫਿਰ ਪ੍ਰਸ਼ਾਦ ਵਰਤਾਓ, ਪ੍ਰਸੂਤਾ ਚੁੜੇਲ ਨਾ ਬਣੇਗੀ। ਇੱਕ ਸਿੱਖ ਅਰਦਾਸ 500 ਰੁਪਈਆ ਲਿਆਇਆ। ਗੁਰੂ ਜੀ ਪੁੱਛਿਆ, ਸਿੱਖਾ ਕਿੱਥੋਂ ਆਇਆ ਹੈ? ਗੁਰੂ ਜੀ, ਮੈਂ ਵੱਡੇ ਤੀਰਥ ਕਰਕੇ ਆਇਆ ਹਾਂ। ਗੰਗਾ ਗਿਆ, ਪ੍ਰਾਗ ਜਗਨਨਾਥ, ਬਦਰੀਨਾਥ, ਗੋਦਾਵਰੀ, ਕਾਸ਼ੀ ਆਦਿਕ ਜੋ ਮੈਂ ਸੁਣਿਆ ਸਭ ਦਰਸ਼ਨ ਕੀਤਾ ਹੈ। ਬਚਨ ਕੀਤਾ, ਮਨੋ ਕਠੋਰ ਮਰੈ ਵਨਾਰਸੇ, ਨਰਕਾ ਨਾ ਬਾਂਚਿਆ ਜਾਏ। ਹਰੀ ਕਾ ਸੰਤ ਮਰੈ ਹੜੰਬੇ ਤਾਂ ਸਗਲੀ ਸੈਨ ਤਰਾਈ। ਹੇ ਸਿੱਖਾ, ਤੂੰ ਨਨਕਾਣੇ ਸਾਹਿਬ ਜੀ, ਸ਼੍ਰੀ ਅੰਮ੍ਰਿਤਸਰ ਜੀ, ਸ਼੍ਰੀ ਤਰਨਤਾਰਨ ਸਾਹਿਬ ਜੀ, ਗੋਇੰਦਵਾਲ ਸਾਹਿਬ ਜੀ, ਹਰਿਸਰ ਜੀ ਇਸ਼ਨਾਨ ਕੀਤਾ ਹੈ ਕਿ ਨਹੀਂ ਕੀਤਾ? ਸਿੱਖ ਕਿਹਾ, ਹੇ ਗੁਰੂ ਜੀ, ਇਹ ਤੇ ਦਰਸ਼ਨ ਤੀਰਥੋਂ ਕੇ ਨਵੀਨ ਹੈ ਜੀ। ਪੁਨਰ ਗੁਰੂ ਜੀ ਬਚਨ ਕੀਤਾ, ਸਿੱਖੋ ਨਵਾਂ ਕੱਪੜਾ, ਨਵਾਂ ਮਨੁੱਖ, ਨਵਾਂ ਤੀਰਥ, ਨਵਾਂ ਮੰਦਰ ਨਇਆ ਸਿੱਖ, ਇਹ ਸਭ ਨਿਆ ਅੱਛਾ ਹੈ। ਪਰਮੇਸ਼ਵਰ ਜੀ ਨੇ ਨਹੀਂ ਸਾਜਨਾ ਸਾਜੀ ਹੈ, ਪਿਛਲਿਆਂ ਦਾ ਕੋਈ ਕਦਰ ਨਹੀਂ ਰਿਹਾ। ਤਾਂ ਗੁਰੂ ਹੁਕਮ ਦਿੱਤਾ ਹੈ, ਸਿੱਖਾਂ ਜਿਤਨਾ ਪੁੰਨ ਤੂੰ ਤੀਰਥਾਂ 'ਤੇ ਕੀਤਾ ਹੈ, ਉਤਨੀ ਹੀ ਤੈਨੂੰ ਤਨਖਾਹ ਲੱਗੀ ਹੈ।
ਤਾਂ ਸਿੱਖ ਕਹਿਆ, ਹੇ ਗੁਰੂ ਗਰੀਬ ਨਿਵਾਜ ਜੀ, ਉਤਨਾ ਪਦਾਰਥ ਮੇਰੇ ਪਾਸ ਹੈ ਨਹੀਂ। ਤਾਂ ਹੁਕਮ ਹੋਇਆ, 20 ਦਿਨ ਸੰਗਤ ਦੇ ਜੂਠੇ ਬਰਤਨ ਸਾਫ਼ ਕਰੋ ਔਰ ਜੋੜ ਝਾੜੋ, ਫੇਰ ਅੰਮ੍ਰਿਤ ਛਕੋ। ਤਾਂ ਸਿੱਖ ਕਿਹਾ, ਹੇ ਗੁਰੂ ਜੀ, ਤੀਰਥ ਦੇਵਤੇ ਸਾਨੂੰ ਅੱਖੀਂ ਦਿਖਾਵੋ ਜੀ। ਤਾਂ ਸਤਿਗੁਰ ਬਚਨ ਉਚਾਰਿਆ, ਸ਼ਬਦ ਸ਼੍ਰੀ ਮੁਖਵਾਕ ਅਤਿ ਸੁੰਦਰ ਕੁਲੀਨ, ਚਤਰ ਮੁਖੇ ਧਿਆਣੀ ਧਨਵੰਤ, ਮਿਰਤਕ ਕਹਿਆ ਨਾਨਕ ਜਿਹ ਪ੍ਰੀਤੀ ਨਹੀਂ ਭਗਵੰਤ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਗੁਰੂ ਜੀ ਇਹ ਸ਼ਬਦ ਪੜ੍ਹਿਆ ਤਾਂ ਸਗਰੇ ਤੀਰਥ ਔਰ ਦੇਵਤੇ ਗੁਰੂ ਜੀ ਕੀ ਆਣ ਚਰਨੀ ਲਾਗੇ। ਗੁਰੂ ਜੀ ਉਹਨਾਂ ਤਾਈਂ ਪੁੱਛਿਆ, ਹੇ ਭਾਈ, ਤੁਸੀਂ ਕਿੱਥੇ ਰਹਿੰਦੇ ਹੋ? ਪ੍ਰੇਮ ਸੰਯੁਕਤ ਉਹਨਾਂ ਅਸਥਾਨਾਂ ਦਾ ਨਾਮ ਸਾਨੂੰ ਦੱਸੋ, ਕਿਉਂ ਜੋ ਸਾਡੇ ਸਿੱਖ ਸਿੰਘ ਭੁੱਲੇ ਨਾ ਪਾਏ ਫਿਰਨ। ਸਭਨਾਂ ਤੀਰਥਾਂ ਔਰ ਦੇਵਤਿਆਂ ਹੱਥ ਜੋੜ ਬੇਨਤੀ ਕਰੀ, ਹੇ ਕਰੁਣਾ ਨਿਧਾਨ ਸੋਢੀ ਪਾਤਸ਼ਾਹ ਗੁਰੂ ਜੀ, ਆਪ ਥੋਂ ਕੀ ਛਿਪਿਆ ਹੈ ਜੀ? ਤੁਸੀਂ ਜਾਣੀ ਜਾਣ ਹੋ ਜੀ, ਘਟ ਘਟ ਕੇ ਜਾਣਨਹਾਰੇ ਹੋ ਜੀ, ਤ੍ਰੈਈ ਲੋਕੀ ਆਪ ਦੀ ਦ੍ਰਿਸ਼ਟੀ ਵਿਖੇ ਹੈ ਜੀ। ਜਾਣੀ ਜਾਣ ਪੂਰੇ ਗੁਰੂ ਹੋ ਜੀ, ਅਸਾਥੋਂ ਕੀ ਪੁੱਛਦੇ ਹੋ ਜੀ? ਤੇ ਗੁਰੂ ਜੀ, ਅਸੀਂ ਸਭ ਤੀਰਥ ਤੇ ਦੇਵਤੇ ਦੇਵੀਆਂ ਸੰਧਿਆ ਸਮੇਂ ਰਹਿਰਾਸ ਜੀ ਦਾ ਪਾਠ ਇਸ਼ਨਾਨ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਕਾਲ ਤਖਤ ਦੇ ਹਜ਼ੂਰੋਂ ਔਰ ਆਸਾ ਦੀ ਵਾਰ ਦਾ ਕੀਰਤਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਹਜ਼ੂਰੋਂ ਪ੍ਰੇਮ ਭਾਵਨਾ ਸੇ ਸੁਣਦੇ ਹਾਂ ਔਰ ਕਰਦੇ ਹਰ ਰੋਜ਼ ਹਾਂ। ਜਿਸਨੇ ਸਾਡਾ ਦਰਸ਼ਨ ਕਰਨਾ ਹੋਵੇ, ਉਹ ਸ਼੍ਰੀ ਅੰਮ੍ਰਿਤਸਰ ਜੀ, ਸ਼੍ਰੀ ਤਰਨਤਾਰਨ ਸਾਹਿਬ ਜੀ, ਸ਼੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਜੀ, ਰਾਮਸਰ ਸਾਹਿਬ, ਬਿਬੇਕਸਰ ਸਾਹਿਬ, ਕੋਲਸਰ ਸਾਹਿਬ, ਸੰਤੋਖਸਰ ਜੀ ਔਰ ਸ਼੍ਰੀ ਨਨਕਾਣੇ ਸਾਹਿਬ, ਮਾਲ ਸਾਹਿਬ ਜੀ ਆਦਿ ਸਥਾਨਾਂ ਵਿਖੇ ਜਾਇਆ ਕਰੇ ਔਰ ਅੰਮ੍ਰਿਤ ਸਮੇਂ ਚਾਰ ਘੜੀ ਦੇ ਤੜਕੇ ਇਸ਼ਨਾਨ ਕਰੇ। ਉਹਨਾਂ ਅਸਥਾਨਾਂ ਵਿਖੇ ਅਸੀਂ ਹਰ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿਖੇ ਹਾਜ਼ਰ ਰਹਿੰਦੇ ਹਾਂ ਤੇ ਅਨੰਦਪੁਰ ਸਾਹਿਬ, ਅਬਚਲ ਨਗਰ, ਪਟਨਾ ਸਾਹਿਬ, ਗੁਰੂ ਕੀ ਕਾਂਸੀ, ਦਮਦਮਾ ਸਾਹਿਬ, ਮੁਕਤਸਰ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ ਆਦਿ ਅਸਥਾਨਾਂ ਵਿਖੇ ਅਸੀਂ ਸੇਵਾ ਕਰਦੇ ਹਾਂ। ਬਗਾਨਾ ਗਹਿਣਾ ਦੁੱਖ ਰੂਪ ਹੋਂਦਾ ਹੈ, ਸਾਹਿਬ ਕਾ ਬਚਨ ਹੈ। ਘਰ ਮੇ ਹੈ ਸੋ ਢੂੰਢ ਖਾਏ, ਅਵਰ ਕਿਸੇ ਕੇ ਮਤ ਹੀ ਜਾਏ। ਦੋਹਰਾ। ਤਿਮ ਦੇਵਨ ਪੁੰਨ ਤੀਰਥਨ ਕਰੇ ਬੇਨਤੀ ਆਏ, ਇਨ ਸਿੱਖਨ ਸੁਖ ਮੋਦ ਹੈ ਲੀਨੀ ਹਿਰਦੇ ਬਿਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।